ਲਓ ਜੀ ਦੋਸਤੋ, ਆਪਣੇ ਬਾਬੇ ਦੀ ਜਗ੍ਹਾ ਤੇ ਭੰਡਾਰਾ ਸੀ ਤੇ ਇੱਥੇ ਸੇਵਾਦਾਰ ਆਏ ਸੀ ਸੇਵਾ ਕਰਨ ਤੇ ਬਾਬੇ ਦੀ ਜਗ੍ਹਾ ਤੇ ਇਸ਼ਨਾਨ ਕਰਾਏ ਸੀਗੇ। ਆਪਣੇ ਬਾਬੇ ਦੀ ਜਗ੍ਹਾ ਤੇ ਭੰਡਾਰਾ ਵਾ ਉੱਨੀ ਤਰੀਕ ਦਾ ਤੇ ਸੇਵਾਦਾਰ ਪਹੁੰਚੇ
ਸਾਰੇ ਆਉਣਾ ਆਉਣਾ ਵੀਰੇ, ਸਾਰਿਆਂ ਨੇ ਆਉਣਾ।
ਤੇ ਸੇਵਾਦਾਰ ਵਾਸਤੇ ਚਾਹ ਬਣ ਚੁੱਕੀ ਆ ਤੇ ਹੁਣ ਨਿੱਕੇ ਨਿੱਕੇ ਜਵਾਕ ਵੀ ਸੇਵਾ ਕਰਾਉਂਦੇ ਆਪਣੇ ਨਾਲ।
ਆ ਨਿੱਕੇ ਨਿੱਕੇ ਬੱਚੇ ਵੀ ਸੇਵਾ ਕਰਾਉਂਦੇ ਆ। ਦੇਖੋ ਜੀ, ਨਿੱਕੇ ਨਿੱਕੇ ਬੱਚੇ ਦਿਲੋਂ ਪਿਆਰ ਆ ਬਾਬਾ ਜੀ ਨਾਲ। ਦੇਖੋ ਕਿੰਨੀ ਸ਼ਰਧਾ ਨਾਲ ਸੇਵਾ ਕਰਾਉਂਦੇ ਆ। ਮਾਲਕ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਆਉਣ ਵਾਲਾ ਸਮਾਂ ਇਹਨਾਂ ਨੂੰ ਖੁਸ਼ਹਾਲੀ ਦੇਵੇ।
ਉਹ ਬਾਈ ਜੀ, ਗੱਲ ਸੁਣੋ ਮੇਰੀ, ਬਲੌਗ ਬਣਾਉਣ ਤੇ ਮਹਾਰਾਜ ਸੇਵਾ ਕਰਦਾ ਸੀ, ਤੋਂ ਬਾਅਦ 'ਚ ਦੇਖ ਲਓ ਖੂੰਜੇ 'ਚ ਬੈਠਾ ਖਾਂਦਾ। ਇਹਦੇ ਹੱਥ 'ਚ ਚੌਲਾਂ ਵਾਲਾ ਕੌਲਾ ਫੜਿਆ ਹੋਣਾ।
ਵਾਹ, ਪਈਆਂ ਪਨੀਰ ਵਾਲੀਆਂ।
ਕੇਜਰੀ ਕੇਜਰੀਵਾਲ ਸਰਕਾਰ ਕੇ ਸਾਥ।
ਆਹ ਕਿਹੜਾ ਬੰਦਾ ਬਈ ਇਹ?
ਇੱਕ ਤਾਂ ਝਾੜੂ ਵਾਲਿਆਂ ਨੇ ਗੰਦ ਪਾਇਆ।
ਗੱਡੀ ਵਧੀਆ ਲੀਹ ਤੇ ਚੱਲੀ ਤੇ ਇੱਕ ਝਾੜੂ ਵਾਲਿਆਂ ਨੇ ਗੰਦ ਪਾ ਪਾਇਆ।
ਜਿਹੜਾ ਜਿਹੜਾ ਚੱਪਲ ਮਚਾਇਆ, ਜਿਹੜਾ ਝਾੜੂ ਵਾਲਿਆਂ ਨੇ ਕਹਿੰਦੇ ਪਾਇਆ, ਉਹ ਤਾਂ ਚਪਣਾ ਮਚਾਤਾ।
ਹਾਂ,
ਅਸੀਂ ਕਿਹਨੂੰ ਕਿ ਕਰਨੇ ਪੀਣੇ ਦਾ ਤਾਂ।
ਦਿਲਾਂ ਦੀ ਆਵਾਜ਼।
ਮੇਰੀ ਮਾਂ ਦਿਲਾਂ ਦੀ ਬਾਤ ਕੱਟਾ ਸ਼ਾ ਕਿਆ ਕਿਆ।
ਮੈਂ ਤਾਂ ਕਿੰਨਾ ਟਾਈਮ ਹੋ ਗਿਆ।
ਤਾਂ ਭੈਣ ਚੋਦਾ ਸਾਹ ਦਾ ਤੂੰ ਤਾਂ ਕਿਤੇ।
ਉਹ ਜਾ। ਹਾਂ, ਠੀਕ ਆ।
ਪੀਣ ਲੱਗੇ ਪਏ, ਇਹਨਾਂ ਨੂੰ ਪੁੱਛਦੇ ਹੁਣ ਵੀ ਸੇਵਾ ਕਰਕੇ ਤੁਹਾਨੂੰ ਕਿਵੇਂ ਦਾ ਫੀਲ ਹੋਇਆ?
ਬਹੁਤ ਗਿਆਨ ਲੱਗਦਾ ਜੀ, ਮਨ ਨੂੰ ਸ਼ਾਂਤੀ ਮਿਲਦੀ ਹੈ ਜੀ ਸੇਵਾ ਕਰਕੇ।
ਪੂਰੀ ਜੀ। ਆਪਣੇ ਸੇਵਾਦਾਰ ਸੇਵਾ ਕਰਕੇ ਚਾਹ ਪੀ ਰਹੇ ਨੇ। ਲੰਗਰ
ਨਾ ਖਾ ਕੇ ਵੀ ਸ਼ਾਂਤੀ ਮਿਲਦੀ ਹੈ ਸਾਨੂੰ ਤਾਂ।
ਲੰਗਰ ਲੱਗਾ ਸੀਗਾ ਸੇਵਾਦਾਰ ਵਾਸਤੇ ਸਪੈਸ਼ਲ, ਭੁਜੀਏ ਬਦਾਨੇ ਦਾ ਤੇ ਨਾਲ ਚਾਹ। ਲੋ ਯਾਰ, ਆਹ ਸੇਵਾਦਾਰ ਕੇਰ ਜਾ ਖਾਣ ਤੇ ਹੀ ਜ਼ੋਰ ਦਿੱਤਾ ਯਾਰ। ਮੰਨਿਆ ਚੱਲ ਤੂੰ ਸੇਵਾ ਕਰਨ ਆ, ਲੰਗਰ ਸਭ ਲਈ ਹੁੰਦਾ ਵਾ।
ਬਹੁਤ ਸਵਾਦ ਤਾਂ ਦੂਰੀ ਵਾਰ ਲੈ ਆਇਆ ਮੈਂ।
ਕਿ ਕਹਿਣਵਾ ਕਿਹੜਾ ਜੀ ਤੁਹਾਡਾ ਭੁਜੀਏ ਬਦਾਨੇ ਤੇ?
ਉਹਨਾਂ ਨੂੰ ਪਤਾ ਨਹੀਂ ਲੱਗਾ, ਮੈਂ ਮੂੰਹ ਧੋ ਕੇ ਦੁਬਾਰੇ ਫੇਰ ਲੈ ਆਇਆ।
ਆ ਠੀਕ ਆ, ਚੰਗੀ ਗੱਲ ਹੈ ਇਹਨਾਂ ਲਈ, ਦੱਸੋ ਜੀ। ਜੀ ਦੋਸਤੋ, ਥੱਲੇ ਸਫਾਈ ਹੋ ਚੁੱਕੀ ਆ, ਸੇਵਾਦਾਰ ਉੱਪਰ ਪਹੁੰਚ ਗਏ ਬਾਬੇ ਦੀ ਜਗ੍ਹਾ ਤੇ, ਤੇ ਹੁਣ ਉੱਪਰ ਸਫਾਈ ਕਰ।
ਹੀ ਆਉਂਦੇ ਹੁੰਦੇ ਆ, ਪਰ ਇਹ ਸੇਵਾ ਵਾਲੇ ਹੈ ਨਹੀਂਗੇ, ਇਹ ਲੱਛਣਾਂ ਵਾਲੇ ਆ।
ਅੱਛਾ ਜੀ, ਕੰਮ ਆ
ਇੱਕ ਤਾਂ ਝਾੜੂ ਵਾਲਿਆਂ ਨੇ ਗੰਦ ਪਾਇਆ ਹੋਇਆ।
ਹਾਂਜੀ, ਉਹ ਦਿਖੀ ਜਾਂਦਾ ਵਾ।
ਹੱਥ ਕੈਲ ਜੀ।
ਨਹੀਂ ਫਿਰ ਤੁਸੀਂ ਕੀ
ਇਹ ਰਗੜੀ ਇਧਰ, ਇਹ ਇਹ ਰਗੜੂ, ਇਹ ਸਾਡੇ ਦੀ ਰਿਹਾ ਪਹਿਲਾਂ, ਇਹਦਾ ਬਚੋ। ਇਹ ਰਗੜੂ ਸੋਨੂੰ, ਇਹ ਇਹ ਰਗੜੂ ਆ, ਦੇਖ ਲਿਓ, ਬਚੋ ਇਹ ਤੋਂ ਜਿੰਨਾ।
ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਸੇਵਾ ਕਰਦੇ ਪਏ ਨੇ।
ਮੈਂ ਹੱਥ ਬੰਨ ਤੇ ਬੈਠ ਲਿਆ ਬਾਬੇ ਦੰਦਿਆ ਲੈਬ ਟੀਵੀ ਥੱਲੇ ਲਿਆ ਏ।
ਹਾਂ
ਤੁਸੀਂ ਸਾਰਿਆਂ ਨੇ ਲੈਬ ਦਿੱਤਣਾ ਕੰਦੇ ਦਾ ਰਾਹ ਬੈਟਰੀ ਦਿੱਤੀ ਜਾਂਦੀ ਆ ਜੇ ਪੀਰ ਬਾਬਾ ਚੰਦੀ ਦਾ।
ਹਾਂ ਠੀਕ ਆ, ਸਾਰਾ ਕੁਝ ਦੱਸ ਚੁੱਕਿਆ ਆਪਣਾ ਮੁੰਡਾ ਤੇ ਸਾਰੇ ਗੱਲ ਮੰਨਣੀ ਐ ਇਹਦੀ। ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਕਿਹੜੇ ਸਿੰਗਰ ਨੇ ਆਉਣਾ ਵਾ?
ਮੈਂ ਇਹ ਤੋਣੇ ਹੁੰਦਾ ਤੀ ਦਿੰਦੇ ਆ ਲਾਡੀ ਦਾ ਮਟਾ ਜਾਣੇ ਹੀਰੇ ਵਧੀਆ ਪੱਗਾ ਹੀਰੇ ਨੇ ਆਉਣਾ ਹੈ, ਉਹ ਜਿਹਨੇ ਆਉਣਾ ਹੈ।
ਹਾਂ, ਤੂੰ ਦੱਸ ਕਿਹਨੇ ਆਉਣਾ ਵਾ?
ਇੱਧਰ ਨਤੀਜ ਬਾਬਾ ਨੇ ਵੀ ਆਉਣਾ ਹੈ, ਇੱਧਰ ਲੋਧੀ ਨੇ ਵੀ ਆਉਣਾ ਹੈ।
ਹਾਂ ਹਾਂ, ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹ ਸਿੰਗਰਾਂ ਬਾਰੇ?
ਇੱਧਰ ਉਹ ਬੜੇ ਆਤਰੇ ਆ ਦਾਤਰੇ ਜੀ ਤੁਹਾਨੂੰ ਚਾਹੀ ਬੰਦੇ ਉਹ ਉਹ ਕਹਿੰਦੇ ਆੜ ਦਿੰਦੇ ਤੇ ਲਾ ਲਓ। ਮੈਂ ਅਸੀਂ ਉੱਦਾਂ ਚੱਲ ਤੋਂ ਇਹਨਾਂ ਤਰਾ ਤੇ ਦੇ ਲੈਂਦੇ ਆ, ਸਾਨੂੰ ਤੇ ਬੜੀਆ ਨਹੀਂ ਲੱਦੇ। ਉਹ ਅੱਡਰੇ ਦਾ ਲੈਣ ਦਾ ਨੇ ਹੁਣ ਇੱਕ ਵਾਰ ਜਾ ਕੇ ਦੇ ਲੈਂਦੇ ਆ।
ਠੀਕ ਆ। ਨਹੀਂ ਉਹ ਕਿਵੇਂ ਕਵਾਲੀਆਂ ਕਬੂਲੀਆਂ ਕਿਵੇਂ ਗਾਉਂਦੇ ਨੇ?
ਉਹ ਦਵਾਲੀਆਂ ਨਹੀਂ, ਉਹ ਜੀ ਤੇ ਥੱਲੇ ਜਾਂਦੇ ਆ
ਦੀ ਬਾਬੇ ਦੇ ਗੀਤ ਗਾਉਂਦੇ ਹੁੰਦੇ ਆ?
ਜੀ ਆ।
ਲੈ, ਬਾਬੇ ਦੇ ਕਵਾਲੀਆਂ ਗਾਉਂਦੇ ਹੁੰਦੇ ਆ।
ਇਹ ਤਾਂ ਬਾਪੂ ਦਾ ਮਾਮਾ।
ਆਪਣੇ ਬਾਈ ਹੋਣੀ ਭੇਟ ਸੁਣਾਉਣ ਲੱਗੇ ਆ ਵੀ ਸਾਰਿਆਂ ਨੇ ਗੌਰ ਨਾਲ ਸੁਣਨੀ। ਚਲੋ ਜੀ।
ਲੰਦ
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਲੰਦ ਅੜੇ ਤੇ ਲੰਦ ਆਦੇ ਦਰਬਾਰ ਮਈਆਂ ਨੇ ਤੇ ਲੰਦ ਅੜੇ ਤੇ ਲੰਦ ਅੜੇ ਤੇ।
ਠੀਕ ਆ, ਤੁਸੀਂ ਭੇਟ ਸੁਣਾ ਰਹੇ, ਬਾਈ ਹੋਣੀ ਦੱਸਣਗੇ ਵੀ ਆਪਣੇ ਭੰਡਾਰੇ ਦੇ ਲੰਗਰ 'ਚ ਕੀ ਕੁਛ ਚੱਲਣਾ ਵਾ, ਦੱਸਿਓ ਮਾੜਾ ਜਿਹਾ।
ਮਰਾਲੀ ਰੋਟੀ।
ਹਾਂਜੀ।
ਦਾ ਸਾਦੀ।
ਹਾਂਜੀ, ਸਬਜੀ।
ਔਰ ਲੱਤੀ ਲੱਤੀ ਔਰ ਜਲੇਬੀ।
ਹਾਂਜੀ, ਤੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਰੰਗ ਕਿਹਨਾਂ ਨੇ ਕੀਤਾ ਬਾਬੇ ਦੀ ਜਗ੍ਹਾ ਤੇ?
ਮੱਟਾ ਬੇਟਾ ਜੀ ਸਾਹਿਬ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਮੱਟੇ ਪੇਂਟਰ ਸਾਹਿਬ ਲਈ?
ਪੂਰੀ ਫੋਟੋ ਢਾਈ ਆਏ ਉੱਤੇ।
ਹਾਂਜੀ ਹਾਂਜੀ, ਫੋਟੋ ਦਿਖਾ ਦਿੰਨੇ ਜਿਨ੍ਹਾਂ ਨੇ ਆਪਣੇ ਬਾਬਾ ਦੀ ਜਗ੍ਹਾ ਨੂੰ ਰੰਗ ਕੀਤਾ ਵਾ। ਤੁਸੀਂ ਉਹਨਾਂ ਬਾਰੇ ਦੋ ਗੱਲਾਂ ਕਹਿਣਾ ਚਾਹੋਗੇ ਤੁਸੀਂ?
ਉਹਨੇ ਬੜੀਆ ਆਪਣੀ ਮਿਹਨਤ ਦੇ ਨਾਲ ਦਿੱਤਾ ਹੈ।
ਹਾਂਜੀ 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 ਹਾਂਜੀ
ਬੜੀਆ ਸੋਹਣਾ ਸੋਹਣਾ ਦਿੱਤਾ ਹੈ। ਤੁਹਾਡੇ ਲਈ ਇੰਨਾ ਹੀ ਦੋ ਬਹੁਤ ਆ ਜੀ।
ਹਾਂਜੀ, ਹੁਣ ਠੀਕ ਹੈ ਜੀ, ਠੀਕ ਹੈ।
ਧੰਨਵਾਦ। ਦਾਦਾ ਤੇਰਾ ਦਾਦਾ ਜਾਈ ਨਾ। ਚਾਚਾ ਪਾਈ ਓਏ।
ਚੱਲ ਵੀਰੇ, ਚੱਲ ਚੱਕ ਕੱਪੜਾ।
ਬੋਲ ਵੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਉਹ ਕਰਨ ਕਿੱਥੇ ਆ? ਮੰਗੂ ਪੁੱਛੀ ਜਾਂਦੀ ਸੀ, ਕਹਿੰਦੀ ਕਰਨ ਹੈ ਨਹੀਂ ਘਰੇ।
ਰੇੜੇ ਵਾਲਾ
ਵਾਹਿਗੁਰੂ।
ਸੇਵਾਦਾਰਾਂ ਨੇ ਬਹੁਤ ਚੰਗੀ ਤਰ੍ਹਾਂ ਸੇਵਾ ਕੀਤੀ, ਆਖਰ ਨੂੰ ਸੇਵਾ ਹੋ ਚੁੱਕੀ ਆ ਕੰਪਲੀਟ।
ਨਹੀਂ, ਸਹੀ ਦੱਸ।
ਤੇ ਬਸ ਆਹ ਥੋੜਾ ਬਹੁਤਾ ਕੂੜਾ ਰਹਿ ਗਿਆ, ਬਸ ਇਹ ਚੱਕ ਕੇ ਥੱਲੇ ਸਿੱਟ ਦੇਣਾ, ਫੇਰ ਆਪਾਂ ਫ੍ਰੀ ਆ।
ਉਹ ਆਪ ਹੀ ਪੁੱਛ ਲੈ।
ਆਪਣੀ ਬਾਬੇ ਦੀ ਜਗ੍ਹਾ ਤੇ ਮੇਲਾ ਵਾ ਉੱਨੀ ਤਰੀਕ ਦਾ, ਸਭ ਨੇ ਜ਼ਰੂਰ ਪਹੁੰਚਣਾ।
ਲੱਭ ਗਿਆ? ਇੱਥੇ ਕਿਤੇ ਨਹੀਂ ਗਿਆ। ਉਧਰ ਦੇਖ ਆਂਦਾ ਹੈਪੀ ਘਰੇ।
ਲੱਗ ਜਾ।
ਮੈਂ ਨਹੀਂ ਜਾਣਾ।
ਤਿੰਨਾਂ ਜਣਿਆਂ ਨੇ ਜਾਣਾ ਵਾ।
ਮੈਨੂੰ ਵੀ ਆਣਾ।
ਕੀ ਨਹੀਂ ਨਾ ਕੀ ਆਣਾ ਧੰਦੇ ਧੁੰਦੇ ਬੰਨਾ ਇਹ।